ਐਸਐਚਓ ਸਾਹਿਬ, ਇੱਕ ਨਸ਼ਾ ਤਸਕਰ ਫੜਿਆ ਜ਼ਹਿਰੀਲੀ ਸ਼ਰਾਬ ਸਮੇਤ, ਕਿੰਨੇ ਬੋਤਲਾਂ ਫੜੀਆਂ ਤੇ ਕਿੰਨਾ ਦਾ ਉਹਨਾਂ ਦਾ ਬੈਕਗ੍ਰਾਉਂਡ?
ਅਹ ਨਸ਼ੇ ਦੇ ਖਿਲਾਫ ਜੰਗ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਾਨਯੋਗ ਜਲੰਧਰ ਦਿਹਾਤੀ ਸਰਦਾਰ ਹਰਪਿੰਦਰ ਸਿੰਘ ਵਿਰਕ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਜੀ ਦੇ ਹਦਾਇਤਾਂ ਮੁਤਾਬਕ ਥਾਣਾ ਫਿਲੌਰ ਪੁਲਿਸ ਨੇ ਇੱਕ ਦੋਸ਼ੀ ਪ੍ਰਵੀਨ ਅਹ, ਉਰਫ ਗੁਰੀ ਉਰਫ ਕਾਕਾ ਉਰਫ ਅਜੇ, ਪੁੱਤਰ ਸੁਖਦੇਵ ਸਿੰਘ, ਵਾਸੀ ਕੜਿਆਨਾ ਨੂੰ ਗ੍ਰਿਫਤਾਰ ਕੀਤਾ ਤੇ ਇਸ ਪਾਸੋਂ ਚਾਲੀ ਲੀਟਰ ਜ਼ਹਿਰੀਲੀ ਸ਼ਰਾਬ ਬਰਾਮਦ ਕੀਤੀ ਹੈ ਤੇ ਇਹ ਅਹ, ਇਸ ਦੇ ਖਿਲਾਫ ਮੁਕੱਦਮਾ ਅਹ, ਦਰਜ ਕੀਤਾ ਗਿਆ, ਮੁਕੱਦਮਾ ਨੰਬਰ ਇੱਕ ਸੌ ਬਾਹਠ। ਇਹ ਬੰਦਾ ਸਾਨੂੰ ਇੱਕ ਸੌ ਸੱਤ ਬਟਾ ਪੱਚੀ ਮੁਕੱਦਮੇ 'ਚ ਵੀ ਲੋੜੀਂਦਾ ਸੀ। ਉਸ ਵਕਤ ਵੀ ਇਸ ਇਸ ਦੇ ਸ਼ਰਾਬ ਜ਼ਹਿਰੀਲੀ ਸ਼ਰਾਬ ਦੇਣ ਦਾ ਪਰਚਾ ਸੀ ਤੇ ਇਹ ਜਿਸ ਨੂੰ ਦੇਣ ਗਿਆ ਸੀ, ਅਸੀਂ ਲੇਡੀਜ਼ ਨੂੰ ਕਾਬੂ ਕੀਤਾ ਸੀ ਤੇ ਅਹ, ਉਹਨਾਂ ਦੀ ਨਿਸ਼ਾਨਦੇਹੀ ਤੇ ਅਸੀਂ ਇਸ ਨੂੰ ਨੋਮੀਨੇਟ ਕੀਤਾ ਸੀ। ਤਦ ਦਾ ਇਹ ਭੱਜਿਆ ਹੋਇਆ ਸੀ। ਇਹਨੇ ਦੁਬਾਰਾ ਆ ਕੇ ਆਪਣਾ ਕੰਮ ਸ਼ੁਰੂ ਕੀਤਾ ਤੇ ਨਾਲ ਹੀ ਅਸੀਂ ਇਸ ਬੰਦੇ ਨੂੰ ਰਾਉਂਡ ਅਪ ਕਰ ਲਿਆ। ਤੇ ਇਹ ਦੱਸਣਯੋਗ ਹੈ, ਇਹ ਕਾਫੀ ਦੇਰ ਤੋਂ ਨਸ਼ੇ ਦੇ ਕਾਰੋਬਾਰ 'ਚ ਲਿਪਤ ਸੀ ਤੇ ਜਿਹਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਦਰਜ ਕਰਕੇ ਰਿਮਾਂਡ ਹਾਸਲ ਕੀਤਾ ਜਾਵੇ।
ਜਿੱਦਾਂ ਅੰਮ੍ਰਿਤਸਰ ਦੇ ਏਰੀਆ ਵਿੱਚ ਕਾਫੀ ਜ਼ਹਿਰੀਲੀ ਸ਼ਰਾਬ ਦੇ ਨਾਲ ਡੈਥ ਹੋਈ ਸੀ, ਇਹ ਉਹੀ ਸ਼ਰਾਬ ਹੈ ਜਿਹੜੀ ਇਹ ਇਹਨਾਂ ਨੇ ਸਪਲਾਈ ਕਰ ਰਿਹਾ ਸੀ ਵਿੱਚ?
ਇਸ ਸੰਬੰਧੀ ਤਾਂ ਐਫਐਸਐਲ ਦੀ ਰਿਪੋਰਟ ਤੇ ਕਲੀਅਰ ਹੋਏਗਾ।
ਹਾਂ, ਕੀ ਪੁਰਾਣਾ ਕੀ ਬੈਕਗ੍ਰਾਉਂਡ ਇਹਦਾ ਹੋਰ?
ਇਹਦੇ ਖਿਲਾਫ ਇੱਕ ਮੁਕੱਦਮਾ ਪਹਿਲਾਂ ਦਰਜ ਹੈ ਇੱਕ ਸੌ ਸੱਤ ਬਟਾ ਪੱਚੀ ਤੇ ਬਾਕੀ ਤਫਤੀਸ਼ ਜਾਰੀ ਹੈ। ਜੇਕਰ ਇਹ ਅੱਜ ਇਹਦਾ ਰਿਮਾਂਡ ਹਾਸਲ ਕੀਤਾ।
ਕੀ ਰਿਮਾਂਡ ਰਿਮਾਂਡ ਲਿਆ ਜਾਵੇ?